ਭਾਈ, ਆਹ ਕੀ ਹੈ, ਇਹਦੇ ਬਾਰੇ ਜਾਣਕਾਰੀ ਜਿਹਦੇ ਕੋਲ ਵੀ ਹੋਵੇ ਕਮੈਂਟ ਜ਼ਰੂਰ ਕਰਿਓ। ਆਹ ਦੱਸ ਦਿਓ, ਤਸਵੀਰਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ ਔਰ ਇਹ ਕੀ ਹੈ, ਇਹਦੇ ਬਾਰੇ ਜਾਣਕਾਰੀ ਜਿਸ ਦੇ ਕੋਲ ਵੀ ਹੈ ਉਹ ਕਮੈਂਟ ਜ਼ਰੂਰ ਕਰੋ ਔਰ ਕਮੈਂਟ ਦੇ ਵਿੱਚ ਦੱਸੋ ਕਿ ਇਹ ਕੀ ਹੈ। ਔਰ ਜੇ ਕਿਸੇ ਨੂੰ ਸਮਝ ਵਿੱਚ ਆਉਂਦਾ ਤਾਂ ਫਿਰ ਇਸ ਬਾਰੇ ਦੱਸਣਾ ਕਿ ਇਸ ਦਾ ਖਰਚਾ ਕਿੰਨਾ ਆਇਆ ਹੋਵੇਗਾ ਔਰ ਬਣਿਆ ਕਿਵੇਂ ਹੈ ਇਹ, ਔਰ ਬਣਨ ਦੀ ਟੈਕਨੀਕ ਜੇ ਕਿਸੇ ਨੇ ਨਹੀਂ ਵੇਖਿਆ ਤਾਂ ਅਸੀਂ ਇਹ ਵੀ ਦੱਸ ਦਈਏ ਕਿ ਇਹ ਕਿੱਥੇ ਬਣਿਆ ਹੋਇਆ। ਹੁਣ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਇਹ ਇੱਕ ਰੇਲਵੇ ਲਾਈਨ ਆ, ਆਹ ਜੋ ਤੁਸੀਂ ਵੇਖ ਰਹੇ ਹੋ, ਇਹ ਰੇਲਵੇ ਲਾਈਨ ਲੰਘ ਰਹੀ ਹੈ ਔਰ ਇੱਧਰ ਦੀ ਇੱਕ ਲਿੰਕ ਰੋਡ ਲੰਘ ਰਿਹਾ, ਆਹ ਰੋਡ ਜਾ ਰਿਹਾ ਔਰ ਇਸ ਰੋਡ ਦੇ ਉੱਤੇ ਅਸੀਂ ਪਹਿਲੀ ਵਾਰ ਗਏ ਆ। ਔਰ ਦੱਸ ਦਈਏ ਕਿ ਜਦੋਂ ਇਸ ਰੋਡ ਤੇ ਪਹੁੰਚਦੇ ਆ ਤਾਂ ਸਾਹਮਣੇ ਜਦੋਂ ਨਜ਼ਰ ਆਉਂਦਾ ਤਾਂ ਫਿਰ ਤਸਵੀਰ ਬਣਾਉਣ ਦਾ ਦਿਲ ਕਰਿਆ ਤਾਂ ਬਣਾਈ ਆ। ਹੁਣ ਦੱਸ ਦਈਏ ਕਿ ਇਹ ਇੱਕ ਅੰਡਰ ਬ੍ਰਿਜ ਹੈ, ਰੇਲਵੇ ਦਾ ਅੰਡਰ ਬ੍ਰਿਜ ਆ। ਔਰ ਟੈਕਨੀਕ ਵੇਖੋ ਤੁਸੀਂ ਔਰ ਇਸ ਦੀ ਖੂਬਸੂਰਤੀ ਵੇਖੋ ਤਾਂ ਇਸ ਦੀ ਤੁਸੀਂ ਮਜ਼ਬੂਤੀ ਵੇਖਣੀ ਹੈ। ਆਹ ਤਸਵੀਰਾਂ ਬਹੁਤ ਹੀ ਵਧੀਆ ਤੇ ਬਹੁਤ ਹੀ ਪਿਆਰਾ। ਕਮੀ ਕੀ ਰਹਿ ਗਈ ਆ? ਸਿਰਫ ਇਸ ਦੇ ਵਿੱਚ ਪੇਂਟਿੰਗ ਦੀ, ਕਲਰ ਪੇਂਟਿੰਗ ਨਹੀਂ ਹੋਈ, ਸਿਰਫ ਇੱਕ ਪੇਂਟ ਹੋਇਆ ਵਾ। ਕਿਤੇ ਕਲਰ ਪੇਂਟਿੰਗ ਹੋਵੇ ਤਾਂ ਨਜ਼ਾਰਾ ਆ ਜਾਵੇ। ਆਹ ਵੇਖੋ ਤੁਸੀਂ, ਇੱਥੇ ਅਸੀਂ ਪਹੁੰਚ ਗਏ ਆ, ਆਹ ਸੈਂਟਰ ਦੇ ਵਿੱਚ ਆ ਗਏ ਆ ਔਰ ਸੈਂਟਰ ਤੋਂ ਸਾਹਮਣੇ ਰਸਤਾ ਚਲਾ ਗਿਆ। ਇੱਕ ਰਸਤਾ ਤੁਹਾਨੂੰ ਇੱਧਰ ਵੀ ਦੱਸਦੇ ਆ ਕਿ ਆਹ ਰਸਤਾ ਇਸ ਤਰਫ ਹੈ ਇੱਕ, ਜੋ ਆਮ ਲੋਕਾਂ ਦਾ ਲਿੰਕ ਰੋਡ ਆਉਂਦਾ, ਉਸ ਨੂੰ ਵੀ ਇਸ ਤਰ੍ਹਾਂ ਹੀ ਰਾਹ ਦਿੱਤਾ ਗਿਆ। ਔਰ ਫਿਰ ਇਸ ਤਰਫ ਵੀ ਦੱਸ ਦਈਏ, ਇੱਕ ਆਹ ਬਣਿਆ ਔਰ ਇਸ ਨੂੰ ਚਾਰ ਪੰਜ ਮੂੰਹ ਬਣਾ ਕੇ ਉਸਨੇ ਬਹੁਤ ਵਧੀਆ, ਕਿਸੇ ਇੰਜੀਨੀਅਰ ਨੇ ਬਹੁਤ ਵਧੀਆ ਪੇਸ਼ਕਾਰੀ ਕੀਤੀ ਹੈ। ਔਰ ਇਹੋ ਜਿਹੇ ਪ੍ਰੋਜੈਕਟ ਕਿੱਥੇ ਕਿੱਥੇ ਬਣੇ ਆ, ਹੁਣ ਇਹ ਦੱਸ ਦਈਏ ਅਸੀਂ ਇਹ ਕਿੱਥੇ ਬਣਿਆ ਕਿ ਜਦੋਂ ਤੁਸੀਂ ਗੁਰਦਾਸਪੁਰ ਤੋਂ ਰਮਦਾਸ ਜਾਂਦੇ ਹੋ, ਡੇਰਾ ਬਾਬਾ ਨਾਨਕ ਤੋਂ ਰਮਦਾਸ ਜਾਂਦੇ ਹੋ, ਤਾਂ ਰਮਦਾਸ ਤੋਂ ਅੱਗੇ ਤੁਹਾਨੂੰ ਵੱਡਾ ਰਵਾਲ, ਬੱਦੋਵਾਲ ਔਰ ਹਰਦੋਰਵਾਲ ਪਿੰਡ ਮਿਲਦੇ ਆ। ਔਰ ਉਹਨਾਂ ਪਿੰਡਾਂ ਦੇ ਵਿੱਚ ਇਹ ਬਣਿਆ ਹੋਇਆ ਰੇਲਵੇ ਸਟੇਸ਼ਨ ਦੇ ਬਿਲਕੁਲ ਬਾਹਰ ਆ ਕੇ ਜਦੋਂ ਪਿੰਡਾਂ ਦੇ ਲੋਕ ਲਿੰਕ ਰੋਡ ਤੋਂ ਵੱਡੇ ਰੋਡ ਨੂੰ ਆਉਂਦੇ ਆ ਤਾਂ ਫੇਰ ਇਹ ਰਸਤਾ ਟੱਕਰਦਾ ਹੈ। ਔਰ ਸਾਹਮਣੇ ਤੁਸੀਂ ਤਸਵੀਰਾਂ ਵੇਖ ਰਹੇ ਹੋ, ਜੋ ਤੁਸੀਂ ਲੈਫਟ ਸਾਈਡ ਤੇ ਰਾਈਟ ਸਾਈਡ ਦਾ ਵੇਖ ਰਹੇ ਹੋ, ਰੇਲਵੇ ਲਾਈਨ ਲੰਘ ਰਹੀ ਆ ਔਰ ਇੱਥੋਂ ਸਟਾਰਟ ਹੁੰਦਾ ਇਹ ਅੰਡਰ ਬ੍ਰਿਜ। ਇਹ ਅੰਡਰ ਬ੍ਰਿਜ ਆ ਰੇਲਵੇ ਦਾ। ਔਰ ਇੰਨੀ ਮਜ਼ਬੂਤੀ ਭਾਈ, ਇਹ ਇੰਜੀਨੀਅਰ ਜਿਹੜਾ ਇਹ ਬਹੁਤ ਹੀ ਘੈਂਟ ਔਰ ਕਮਾਲ ਦਾ ਇੰਜੀਨੀਅਰ ਹੋਵੇਗਾ। ਹੁਣ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੋਰ ਵੀ ਕਿਤੇ ਇਹੋ ਜਿਹੇ ਬਣੇ ਆ, ਅਸੀਂ ਤਾਂ ਪਹਿਲੀ ਵਾਰ ਵੇਖਿਆ ਔਰ ਪਹਿਲੀ ਵਾਰ ਗਏ ਆ। ਪਤਾ ਨਹੀਂ ਕਦੋਂ ਤੋਂ ਬਣਿਆ ਹੋਵੇਗਾ, ਸਮਾਂ ਨਹੀਂ ਮਿਲਿਆ ਸਾਡੇ ਕੋਲ ਇਸ ਦੀ ਉਹ ਡਿਟੇਲ ਪੜ੍ਹਨ ਦਾ, ਲੇਕਿਨ ਫਿਲਹਾਲ ਦੱਸ ਦਈਏ ਕਿ ਬਹੁਤ ਹੀ ਵਧੀਆ ਔਰ ਬਿਲਕੁਲ ਕੋਈ ਪਾਣੀ ਨਹੀਂ ਖੜਦਾ, ਕੁਛ ਨਹੀਂ, ਔਰ ਚਾਰ ਰਸਤਿਆਂ ਵਾਲਾ ਬਿਲਕੁਲ ਕਵਰ ਕਰਕੇ ਬਣਾਇਆ। ਔਰ ਬਹੁਤ ਸਾਰੇ ਰੇਲਵੇ ਟਰੈਕ ਇਹੋ ਜਿਹੇ ਆ ਕਿ ਘੰਟਾ ਘੰਟਾ ਲਾਈਨਾਂ ਲੱਗ ਜਾਂਦੀਆਂ। ਔਰ ਇਸ ਦੇ ਉੱਤੇ ਖਰਚਾ ਕਿੰਨਾ ਕੁ ਆਇਆ ਹੋਵੇਗਾ, ਇਸ ਬਾਰੇ ਕਿਸੇ ਕੋਲ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਜੋ ਸਰਕਾਰਾਂ 5-500 ਕਰੋੜ, 200-200 ਕਰੋੜ, 50-50 ਕਰੋੜ ਰੁਪਇਆ ਲੈਂਦੀ ਆ, ਉਹ ਇੱਥੇ ਕਿੰਨਾ ਖਰਚਾ ਆਏਗਾ? ਅੰਡਰ ਬ੍ਰਿਜ ਦਾ ਕੋਈ ਇੰਨਾ ਖਰਚਾ ਨਹੀਂ ਆਉਂਦਾ। ਤਸਵੀਰਾਂ ਤਾਂ ਤੁਸੀਂ ਵੇਖੋ।